ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm Bargari YouTube channel ਤੇ। ਬਾਈ ਜੀ ਬਾਈ ਜੀ ਕਿਸੇ ਵੀਰ ਨੇ ਕਿਸੇ ਵੀ ਪਸ਼ੂ ਦੀ ਸੇਲ ਕਰਨ ਲਈ ਕੋਈ ਵੀ ਵੀਡੀਓ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਬਾਈ ਜੀ ਸਤੱਤਰ ਇੱਕ ਛਿਹੱਤਰ ਤੇ ਬਾਨਵੇਂ ਦੋ ਸੌ ਉਣੰਜਾ। ਬਾਈ ਜੀ ਬਾਈ ਜੀ ਅੱਜ ਦੀ ਵੀਡੀਓ ਪਿੰਡ ਰਣ ਸਿੰਘ ਵਾਲਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਇਹਨੂੰ ਬਾਈ ਜੀ ਜੈਤੋ ਪੈਂਦੀ ਆ, ਜਿਸ ਦੇ ਵਿੱਚ ਬਾਈ ਜੀ ਬਹੁਤ ਵਧੀਆ ਸੋਹਣੀਆਂ ਸੁਨੱਖੀਆਂ ਬਾਈ ਜੀ ਹੋਣਾ ਕੋਲੇ ਘਰੇਲੂ ਬੱਕਰੀਆਂ ਵਕਾਊ ਆ। ਤੇ ਬਾਈ ਜੀ ਆ ਬੱਕਰੀਆਂ ਤੁਹਾਨੂੰ ਸਾਰੀਆਂ ਦਿਸੀ ਜਾਂਦੀਆਂ ਤੇ ਤਕਰੀਬਨ ਨਗ ਸਾਰੇ ਪੁੱਛ ਕੇ ਬਾਈ ਜੀ ਹੁਣ ਤੋਂ ਆਪਾਂ ਦੱਸਦੇ ਆ, ਬਾਕੀ ਦੀ ਜਾਣਕਾਰੀ ਤੇ ਗੱਲਬਾਤ ਆਪਾਂ ਬਾਈ ਜੀ ਹੁਣਾਂ ਨਾਲ ਕਰਦੇ ਆ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ ਆਪਣਾ ਨਾਮ ਐਡਰੈਸ ਦੱਸ ਦਿਓ ਜੀ।
ਮੇਰਾ ਨਾਮ ਜਲੰਧਰ ਸਿੰਘ ਹੈ ਜੀ।
ਹਾਂਜੀ।
ਪਿੰਡ ਰਣ ਸਿੰਘ ਵਾਲਾ ਜੀ, ਤਹਿਸੀਲ ਜੈਤੋ ਪੈਂਦੀ ਹੈ ਜੀ, ਜ਼ਿਲ੍ਹਾ ਫਰੀਦਕੋਟ ਹੈ ਜੀ।
ਹਾਂਜੀ। ਠੀਕ ਹੈ ਜੀ। ਜ਼ਿਲ੍ਹਾ ਠੀਕ ਹੈ ਜੀ। ਤੇ ਰਣ ਸਿੰਘ ਦਾ ਪਿੰਡ ਬਰਗਾੜੀ ਦੇ ਨੇੜੇ ਰਹਿ ਜਾਂਦਾ ਹਨਾ ਬਾਈ ਜੀ?
ਹਾਂਜੀ, ਇਹ ਬਰਗਾੜੀ ਤੋਂ ਤਿੰਨ ਕਿਲੋਮੀਟਰ ਵਾਟ ਹੈ ਜੀ।
ਠੀਕ ਹੈ ਜੀ। ਤੇ ਜੇ ਬਾਈ ਆਪਣੇ ਕਿਸੇ ਨੇ ਘਰੇ ਆਉਣਾ ਹੋਵੇ, ਕੀ ਡਿਟੇਲ ਆ ਘਰੇ ਆਉਣ ਦੀ ਫਿਰ ਐਡਰੈਸ?
ਹਾਂਜੀ, ਡਿਟੇਲ ਆਉਂਦੀ ਹੈ, ਮੇਰਾ ਨਾਮ ਜਲੰਧਰ ਸਿੰਘ ਹੈ ਜੀ।
ਹਾਂਜੀ।
ਜਦੋਂ ਬਰਗਾੜੀ ਤੋਂ ਰਣ ਸਿੰਘ ਵਾਲੇ ਆਉਂਗੇ ਤਾਂ ਇਹ ਬੋਹੜ ਵਾਲੀ ਧਰਮਸ਼ਾਲਾ ਦੇ ਨੇੜੇ ਪੈ ਜਾਂਦਾ ਜੀ ਘਰ ਆਪਣਾ।
ਹਾਂਜੀ। ਹਾਂ, ਤੇ ਨਿਆਮੀ ਵਾਲੇ ਰੋਡ ਦੇ ਉੱਤੇ ਆ, ਜੈਤੋ ਵਾਲੇ ਰੋਡ ਤੋਂ ਥੋੜਾ ਜਿਹਾ ਪਿੱਛੇ ਰਹਿ ਜਾਂਦਾ ਘਰ।
ਹਾਂ, ਨਿਆਮੇ ਵਾਲਾ ਰੋਡ ਦੇ ਉੱਤੇ। ਹਾਂ, ਜੈਤੋ ਵਾਲੇ ਰੋਡ ਤੋਂ ਪਿੱਛੇ ਰਹਿ
ਠੀਕ ਆ ਬਾਈ। ਤੇ ਬਾਈ ਫਿਰ ਕਿੰਨੇ ਨਾਗ ਆ ਆਪਣੇ ਕੋਲੇ ਵਿਕਾਊ?
ਜਾਂਦਾ। ਚਾਰ ਨਗ ਆ ਜੀ ਵਿਕਾਊ ਅੱਜ।
ਚਾਰ ਨਾਗ ਆ।
ਹਾਂ, ਇੱਕ ਤਾਂ ਇਹ ਬੱਕਰੀ ਹੈ ਜੀ,
ਤੇ ਕਿਹੜੇ ਕਿਹੜੇ ਆ ਬਾਈ ਜੀ? ਇੱਕ ਆ ਬੱਕਰੀ ਆ। ਹਾਂਜੀ ਬਾਈ ਜੀ, ਆ ਵੇਖੋ ਬੱਕਰੀ ਬਾਈ ਜੀ ਪੂਰੀ ਵੱਡੀ ਆ, ਪੂਰੇ ਫੁੱਲ ਵੱਡੇ ਕੱਦ ਕਾਠ ਦੀ ਆ। ਸੂਆ ਬਾਈ ਕਿਹੜਾ ਇਹ?
ਸੂਆ ਤੀਜਾ ਸੂਆ ਜੀ, ਤੀਜੇ ਸੂਏ ਸੂਈ ਵੀ ਹੈ ਜੀ।
ਤੀਜਾ ਸੂਈ ਵੀ। ਤੇ ਮਗਰ ਬਾਈ ਜੀ ਇਹਦੇ ਆ ਬੱਚੇ ਆ,
ਆਹ ਦੋ ਬੱਚੇ ਜੀ। ਹਾਂ,
ਆ ਦੋ ਆ ਜੀ ਬੱਚੇ, ਤੇ ਦੋਨੇ ਬਾਈ ਜੀ ਪੱਠਾਂ ਹੀ ਆ ਬਾਈ ਦੋਨੇ ਇਹ।
ਪੱਠਾਂ ਜੀ। ਹਾਂ, ਦੋਨੇ ਪੱਠਾਂ।
ਵੇਖੋ ਪੱਠਾਂ ਬਾਈ ਜੀ ਪੂਰੀਆਂ ਸੋਹਣੀਆਂ ਸੁਨੱਖੀਆਂ, ਪੂਰੀਆਂ ਚੰਗੀਆਂ ਬਾਈ। ਆਹ ਤਾਂ ਗੁਲਾਬੀ ਕੰਨਾਂ ਦੀ ਬੱਕਰੀ ਆ, ਪੱਠ ਆ, ਤੇ ਚੰਗੇ ਬੱਕਰੇ ਦੇ ਬੱਚੇ ਆ ਬਾਈ ਇਹ।
ਹਾਂ, ਇਹ ਬਹੁਤ ਵਧੀਆ ਬੱਕਰੇ ਦੇ ਬੱਚੇ ਆ ਜੀ।
ਪਿੰਡ ਦਾ ਹੀ ਤੇਰਾ ਇਹ ਬੱਕਰਾ ਆਪਣੇ ਕੋਲੇ ਸੀਗੇ ਕਿਸੇ ਇੱਧਰ?
ਹਾਂ ਜੀ। ਨਹੀਂ, ਇਹ ਕਿਸੇ ਕੋਲੇ ਸੀਗਾ ਜੀ।
ਠੀਕ ਆ ਬਾਈ। ਤੇ ਬੱਕਰੀ ਫਿਰ ਤੀਜੇ ਸੂਏ ਸੂਈ ਹੈ।
ਹਾਂ ਜੀ। ਹਾਂ, ਤੀਜੇ ਸੂਏ ਸੂਈ।
ਤੇ ਨਸਲ ਕਿਹੜੀ ਚ ਆ ਗਈ ਬਾਈ ਇਹ?
ਨਸਲ ਇਹ ਬੀਟਲ ਚ ਆ ਗਈ।
ਬੀਟਲ ਪਿਓਰ ਬਾਈ।
ਹਾਂ, ਪਿਓਰ ਬੀਟਲ ਹੈ ਜੀ। ਅੱਖਾਂ ਵੀ ਵਾਈਟ ਹੈ ਇਹਦੀਆਂ, ਦੁੱਧ ਦੁੱਧ ਨੂੰ ਚੰਗੀ ਹੈ, ਕੰਨਾਂ ਦੀ ਲੈਂਥ ਵੀ ਠੀਕ ਹੈ, ਚੋਣ ਵੀ ਠੀਕ।
ਵੇਖੋ ਬਾਈ ਜੀ। ਹਾਂਜੀ ਹਾਂਜੀ ਹਾਂਜੀ। ਕੰਨ ਕੁੰਨ ਦਾ ਵੇਖੋ ਬਾਈ ਜੀ, ਫੁੱਲ ਵੱਡਾ ਤੇ ਫੁੱਲ ਚੰਗਾ ਕੰਨ ਆ।
ਹੂੰ
ਐ ਬਾਈ ਕਹਿਣ ਦੀ ਗੱਲ ਨਹੀਂ ਗੀ, ਫੁੱਟ ਸਵਾ ਫੁੱਟ ਦਾ ਹੋਊ ਕੰਨ ਬਾਈ।
ਹੋਊਗਾ ਹੀ ਹੋਊਗਾ। ਹਾਂ ਜੀ, ਅੱਛਾ ਤਾਂ
ਹਾਂਜੀ, ਕੰਨ ਪੂਰਾ ਚੌੜਾ, ਬੋਹੜ ਦੇ ਪੱਤੇ ਵਰਗਾ ਚੌੜਾ ਕੰਨ ਆ ਬਾਈ। ਤੇ ਸਿੰਗੀ ਸੁੰਗੀ ਪੂਰੀ ਚੰਗੀ ਆ ਬਾਈ ਜੀ, ਅੱਖ ਬਹੁਤ ਵੀ ਵਧੀਆ। ਤੇ ਨੱਕ ਨੁੱਕ ਦੀ ਗੱਲ ਕਰਕੇ ਬਾਈ, ਤੇ ਦੰਦ ਮਾੜੇ ਵਿਖਾਓ ਬਾਈ, ਦੰਦ ਫਰੈਸ਼ ਆ।
ਹਾਂ ਜੀ, ਫਰੈਸ਼ ਦੰਦ ਹੈ ਜੀ।
ਲਓ ਬਾਈ ਜੀ ਦੰਦ ਵੇਖੋ ਜੀ, ਇਹ ਘਾਸਾ ਘੂਸਾ ਨਹੀਂ ਪਿਆ, ਫਰੈਸ਼ ਦੰਦ ਆ, ਨਵੀਂ ਬੱਕਰੀ ਆ। ਤੇ ਥਣ ਲੇਵੇ ਦੀ ਬਾਈ ਜੀ ਪੂਰੀ ਵਧੀਆ ਸਾਫ ਆ।
ਹਾਂ ਜੀ, ਸਾਫ ਹੈ
ਤੇ ਦੁੱਧ ਇਸ ਟਾਈਮ ਗੱਲ ਕਰਕੇ ਕਿੰਨਾ ਹੋਊ?
ਦੁੱਧ। ਇਹ ਮਿਣਿਆ ਨਹੀਂ, ਅਸੀਂ ਬੱਚਿਆਂ ਨੂੰ ਚੁੰਘਾ ਦਿੰਦੇ ਹਾਂ ਜੀ ਦੁੱਧ, ਸਾਰਾ ਬੱਚਿਆਂ ਨੂੰ ਚੁੰਘਾ ਦਿੰਦੇ।
ਬੱਚਿਆਂ ਨੂੰ ਚੁੰਘਾ ਦਿੰਦੇ ਆ ਵੀ ਚੋਣ ਦੀ ਕੋਟ ਨਹੀਂ ਕਰਦੇ।
ਹਾਂਜੀ, ਚੋਂਦੇ ਨਹੀਂ
ਠੀਕ ਆ ਬਾਈ। ਤੇ ਫਿਰ ਕਿੰਨੇ ਕੁ ਟਾਈਮ ਦਾ ਕੰਮ ਆਪਣਾ ਬੱਕਰੀਆਂ ਦਾ ਬਾਈ?
ਆਪਾਂ ਨੂੰ ਥੋੜਾ ਟਾਈਮ ਹੋਇਆ ਹੁੰਦਾ ਕਰਦਿਆਂ ਨੂੰ, ਤੇ ਹੁਣ ਥੋੜਾ ਜਿਹਾ ਥੋੜੀ ਮਜਬੂਰੀ ਕਰਕੇ ਵੀ ਆਪਾਂ ਨਾ ਘਟਾ ਰਹੇ ਹਾਂ, ਤਾਂ ਕਰਕੇ ਵਿੱਚ ਨਹੀਂ ਤਾਂ ਜੀ ਨਹੀਂ ਕਰਦਾ।
ਹਾਂਜੀ। ਠੀਕ ਆ ਜੀ।
ਬੱਕਰੀਆਂ ਬਹੁਤ ਵਧੀਆ, ਚੰਗੀਆਂ ਬੱਕਰੀਆਂ।
ਹਾਂਜੀ।
ਹਾਂਜੀ, ਕੰਮ ਬਹੁਤ ਵਧੀਆ ਜੀ, ਕੰਮ ਕੋਈ ਮਾੜਾ ਨਹੀਂ ਹੈ ਜੀ, ਬਹੁਤ ਵਧੀਆ ਧੰਦਾ ਜੀ।
ਤੇ ਕਿਵੇਂ ਲੱਗਿਆ ਕੰਮ ਬੱਕਰੀਆਂ ਵਾਲਾ? ਕੀ ਧੰਦਾ ਕਿਵੇਂ? ਬਹੁਤ ਚੰਗਾ ਧੰਦਾ ਇਹ। ਠੀਕ ਆ ਬਾਈ। ਜੇ ਕਿਸੇ ਵੀਰ ਨੇ ਨਵੇਂ ਨੇ ਕੰਮ ਇਹ ਕਰਨਾ ਹੋਵੇ ਤੇ ਹੈ ਲਾਹੇਵੰਦ ਦਾ ਕੰਮ, ਫਾਇਦੇਮੰਦ?
ਕੋਈ ਮਾੜਾ ਨਹੀਂ ਜੀ, ਪੂਰਾ ਲਾਹੇਵੰਦ ਆ ਜੀ।
ਠੀਕ ਹੈ ਜੀ।
ਇਹ ਤਾਂ ਐਂ ਵੀ ਜ਼ਮੀਨ ਜਮੂਨ ਨਾਲੋਂ ਠੀਕ ਹੈ ਜੀ ਕੰਮ।
ਅੱਛਾ,
ਤੇ ਐਂ ਵੀ ਜਦੋਂ ਕਿਤੇ ਲੋੜ ਹੈ, ਇਹ ਤਾਂ ਸਮਝ ਲਓ ਵੀ ਏਟੀਐਮ ਹੀ ਹੈ।
ਠੀਕ ਹੈ ਜੀ। ਵੀ ਠੇਕੇ ਦੀ ਪੈਲੀ ਪੂਲੀ ਲੈਣ ਨਾਲੋਂ ਚੰਗਾ ਕੰਮ।
ਹਾਂਜੀ, ਠੇਕੇ ਦੀ ਪੈਲੀ ਲਾਉਣ ਵਾਲਿਆਂ ਨੂੰ ਚੰਗਾ ਜੀ, ਵਧੀਆ ਕੰਮ।
ਠੀਕ ਹੈ ਬਾਈ। ਕਿੰਨੇ ਕੁ ਨਾਗ ਅੰਦਾਜ਼ਾ ਸ਼ੁਰੂ ਕਰੇ ਵਾਲਾ ਜੇ ਰੱਖਣੀਆਂ ਹੁਣ ਤਾਂ?
ਇਹ ਸ਼ੁਰੂ ਤੋਂ ਪੰਜ ਨੇ ਪੰਜ ਸੱਤ ਦਸ ਨਗਾਂ ਤੋਂ ਕਰ ਲਏ ਬੰਦਾ ਜੀ।
ਵੀ ਦਸ ਨਾਗ ਲੈ ਕੇ ਰੱਖ ਲੈ ਤਾਂ ਦਸ ਨਾਗਾਂ ਦਾ ਫੁੱਲ ਹੀ ਫਾਇਦਾ।
ਹਾਂ, ਬੋਲੀ ਗੱਲ ਜੀ।
ਦਸ ਬੱਚੇ ਜੇ ਮੰਨ ਕੇ ਚੱਲੋ ਦਿੰਦੀ ਆ ਬੱਕਰੀ, ਇੱਕ ਬੱਕਰੀ ਦੋ ਦਿੰਦੀ ਆ, ਤੇ ਵੀਹ ਬੱਚੇ ਦੇ ਦੇ।
ਹਾਂਜੀ, ਵੀਹ ਬੱਚੇ ਦਿੱਤੇ।
ਹਾਂ, ਤੇ ਵੀਹ ਬੱਚੇ ਜੇ ਅਗਲਾ ਪੰਜ ਪੰਜ ਹਜ਼ਾਰ ਦਾ ਬੱਚਾ ਵੀ ਵੇਚੂ ਤੇ ਲੱਖ ਰੁਪਏ ਦੇ ਬੱਚੇ।
ਹਾਂਜੀ, ਲੱਖ ਰੁਪਏ ਦਾ ਹੋ ਗਿਆ ਜੀ। ਹਾਂ, ਬਾਕੀ ਇਹ ਹੁਣ ਜੀ ਛੇ ਮਹੀਨੇ।
ਹਾਂਜੀ, ਲੱਖ ਰੁਪਏ ਦਾ ਸਿਸਟਮ ਛੇਆਂ ਮਹੀਨਿਆਂ ਦੇ ਵਿੱਚ ਵਿੱਚ ਲੱਖ ਰੁਪਈਆ ਦਿੰਦੀਆਂ ਦਸ ਬੱਕਰੀਆਂ, ਤੇ ਸਾਲ ਦੇ ਵਿੱਚ ਦੋ ਲੱਖ ਰੁਪਈਆ ਦਸ ਬੱਕਰੀਆਂ ਦਿੰਦੀਆਂ।
ਹਾਂਜੀ ਹਾਂਜੀ ਹਾਂ, ਬਿਲਕੁਲ ਜੀ, ਆਰਾਮ ਨਾਲ ਜੀ, ਆਰਾਮ ਨਾਲ ਦੇ।
ਠੀਕ ਹੈ ਜੀ। ਤੇ ਨੀਰਾ ਨੂਰਾ ਲਵਾ ਲੈ ਘਰੇ ਫਿਰ,
ਨੀਰਾ ਵੀ ਲਵਾ ਲੈ, ਨਹੀਂ ਤਾਂ ਜੋ ਮਰਜ਼ੀ ਪਾ ਦਿਓ ਜੀ ਇਹਨਾਂ ਨੂੰ।
ਤੂੜੀ ਦਾਣੇ ਦੇ ਵੀ ਲੱਗ ਜਾਂਦੇ ਘਰ ਬੱਕਰੀਆਂ।
ਤੂੜੀ ਹਾਂ, ਦਾਣਾ ਲਾ ਦਿਓ, ਖਲ ਦਾਣਾ ਜੋ ਮਰਜ਼ੀ ਪਾਈ ਚਲੋ, ਉਹ ਹੀ ਖਾ ਜਾਂਦੀਆਂ ਜੀ।
ਠੀਕ ਹੈ।
ਜੋ ਕੋਈ ਆਪਣਾ ਵੀ ਬਾਕੀ ਪਤਾ ਹੀ ਹੈ ਸਾਰਿਆਂ ਨੂੰ ਵੀ ਕੋਈ ਦਰਖਤ ਕੋਈ ਟਾਹਣੀਆਂ ਨਿੰਮ ਡੇਕ ਤੋੜ ਕੇ ਪਾਤੀ, ਉਹ ਮੁਫਤੀ।
ਹਾਂਜੀ ਹਾਂਜੀ ਹਾਂਜੀ, ਮੁਫਤੀ ਦੇ ਮਾਲ ਜਿਹਨਾਂ ਪਲ ਜਾਂਦੀਆਂ ਜਣੀ, ਜੇ ਬੰਦਾ ਹਿੰਮਤ ਵਾਲਾ ਹੋਵੇ ਕਿਤੋਂ ਡੇਗ ਸਾਂਗ ਲਿਆਵੇ, ਬੋਹੜ ਸਾਂਗ ਲਿਆਵੇ।
ਹਾਂ ਜੀ, ਹਾਂਜੀ ਬੋਲਦਾ। ਹਾਂਜੀ ਹਾਂ,
ਹਾਂਜੀ, ਬਾਕੀ ਸਿਆਲਾਂ ਦੇ ਵਿੱਚ ਤਾਂ ਤਕਰੀਬਨ ਹਰ ਕੀ ਕਹਿੰਦਾ ਯਾਰ ਸਾਡੇ ਸਾਂਗ ਲਿਆ ਜਾਂ ਸਾਡੇ ਸਾਂਗ ਲਾ।
ਹਾਂਜੀ ਹਾਂ। ਬਾਕੀ ਬਾਕੀ ਐਂ ਵੀ ਆਪਣੇ ਪਿੰਡਾਂ ਦੇ ਵਿੱਚ ਹਰਾ ਹੁਰਾ ਆਮ ਹੋ ਜਾਂਦਾ ਜੀ।
ਹਾਂਜੀ, ਕਮਾਈ ਵਾਲਾ ਧੰਦਾ ਵੈਸੇ। ਹਾਂਜੀ
ਤੂੜੀ ਹਰਾ ਲਾ ਦਿਓ, ਦਾਣਾ ਲਾ ਦਿਓ, ਜੋ ਮਰਜ਼ੀ ਲਾ ਦਿਓ। ਘਰੇ ਜੇ ਬਾਹਰ ਨਹੀਂ ਛੱਡ ਸਕਦੇ ਤਾਂ ਤਾਂ ਘਰੇ ਵੀ ਕੋਈ ਪਾਲਣੀਆਂ ਬਹੁਤੀਆਂ
ਹਾਂਜੀ, ਵੀ ਦਸ ਬੱਕਰੀਆਂ ਜਣੀ ਦੀਆਂ ਵੀ ਦਸ ਕਿੱਲਿਆਂ ਨਾਲੋਂ ਚੰਗੀਆਂ। ਜੇ ਆਪਾਂ ਦਸ ਕਿੱਲੇ ਪੈਲੀ ਠੇਕਾ ਲੈਂਦੇ ਆ ਤੇ ਉਹਦੇ ਵਾਸਤੇ ਅੱਠ ਲੱਖ ਚਾਹੀਦਾ।
ਚੰਗੀਆਂ ਜੀ। ਹਾਂਜੀ ਹਾਂਜੀ, ਠੇਕੇ ਤੇ ਲੈਣ ਨਾਲੋਂ ਵਧੀਆ ਜੀ। ਫਸਲ ਦਾ ਕੋਈ ਪਤਾ ਨਹੀਂ ਕੀ ਹੋਣਾ ਜੀ।
ਹਾਂ, ਉਹ ਤੇ ਵਧੀਆ। ਹਾਂ, ਤੇ ਸਾਲ ਦੇ ਵਿੱਚ ਉਹਨੇ ਦੋ ਲੱਖ ਰੁਪਈਆ ਨਹੀਂ ਛੱਡਦਾ ਹੁਣ, ਤੇ ਦਸ ਬੱਕਰੀਆਂ ਨਹੀਂ ਛੱਡ ਦੇਣਾ।
ਨਹੀਂ ਛੱਡਦੇ ਬਿਲਕੁਲ।
ਬਹੁਤ ਚੰਗਾ ਕੰਮ ਆ ਬਾਈ ਜੀ, ਧੰਦਾ ਬਹੁਤ ਵਧੀਆ ਬਾਈ ਜੀ ਹੁਣੀ ਕੰਮ ਇਹ ਕਰ ਰਹੇ ਆ।
ਹਾਂਜੀ ਵਧੀਆ।
ਤੇ ਬਾਈ ਜੀ ਨੂੰ ਤਾਂ ਹੁਣ ਆਪਦੀ ਪੇਟ ਦੀ ਸਮੱਸਿਆ ਆ ਗਈ ਆ, ਜਿਹੜੇ ਕਰਕੇ ਕੇਰਾਂ ਵੇਚਣ ਲੱਗਿਆ। ਆਪਦਾ ਹੀ ਸ਼ੌਂਕ ਸੀਗਾ ਇਹਦਾ, ਇਹ ਕਹਿੰਦਾ ਵੀ ਦਵਾਈ ਬੂਟੀ ਕਰਾ ਚੱਲੀ ਜਾਂਦੀ ਆ, ਪੂਰੇ ਸ਼ੌਂਕ ਨਾਲ ਪਾਲ ਰਿਹਾ ਸੀਗਾ।
ਹਾਂਜੀ, ਪੂਰੇ ਸ਼ੌਕ ਨਾਲ ਪਾਲੀਆਂ ਜੀ। ਹਾਂਜੀ
ਤੇ ਬਾਈ ਜੀ ਹੁਣੀ ਆਹ ਬੱਕਰਾ, ਬਾਈ ਜੀ ਬੱਕਰਾ ਠਾ ਕੇ ਵਿਖਾਇਓ ਮਾੜਾ ਜਿਹਾ। ਲਓ ਬਾਈ, ਆਹ ਬਾਈ ਬੱਕਰਾ ਇੱਕ ਚਾਰ ਨਗ ਆ ਬਾਈ ਜੀ ਕੋਲੇ ਵੇਚਣ ਵਾਲੇ। ਵੇਖੋ ਜੀ, ਸਟੈਟੀਕਲ ਬਹੁਤ ਚੰਗੇ ਆ ਬਾਈ ਜੀ।
ਹਾਂਜੀ ਹਾਂ, ਟੈਸਟੀਕਲ ਵਧੀਆ ਜੀ।
ਹਾਂਜੀ, ਬੱਕਰਾ ਇੱਕ ਨੰਬਰ ਆ ਬਾਈ ਜੀ, ਪੂਰਾ ਚੰਗਾ। ਤੇ ਦੰਦ ਕਿੰਨੇ? ਦੋ ਬਾਈ ਜੀ ਇਹ?
ਹਾਂ, ਦੋ ਦੰਦ ਹੋ ਗਏ ਜੀ।
ਦੋ ਦੰਦ ਆ ਬਾਈ ਜੀ, ਦੰਦ ਵੀ ਵਿਖਾਉਣੇ ਤੁਹਾਨੂੰ। ਲਓ ਬਾਈ, ਜਮਾਂ ਰੀਜਨਲ ਦੋ ਦੰਦ ਆ ਜੀ। ਠੀਕ ਆ ਜੀ। ਬੱਚਾ ਬਹੁਤ ਚੰਗਾ, ਨੱਕ ਨਕੌੜਾ ਬਹੁਤ ਚੰਗਾ ਬਾਈ ਜੀ।
ਹੂੰ, ਨੱਕ ਨਕੜਾ ਸਿੰਗੀ ਸੁੰਗੀ ਵਧੀਆ ਜੀ।
ਸਿੰਗੀ ਬਾਈ ਜੀ ਇੱਕ ਨੰਬਰ ਆ, ਤੇ ਕੰਨਾਂ ਦੀ ਲੈਂਥ ਵੀ ਫੁੱਲ ਆ ਬਾਈ ਜੀ, ਕੰਨ ਪੂਰੇ ਲੰਮੇ ਚੌੜੇ ਸੁਨੱਖੇ।
ਹਾਂ, ਚੌੜੇ ਗੁਲਾਬੀ ਚਮੜੀ ਹੈ।
ਹਾਂਜੀ ਹਾਂਜੀ, ਗੁਲਾਬੀ ਚਮੜੀ ਚ ਆਉਂਦਾ ਜੀ। ਤੇ ਇਹ ਬਾਈ ਫਿਰ ਕਿੰਨੇ ਦੋ ਦੰਦ ਹੋ ਗਿਆ ਹਨਾ?
ਹਾਂਜੀ, ਦੋ ਦੰਦ।
ਹਾਂਜੀ, ਤੇ ਮੁੱਲ ਮਾਲੇ ਦਾ ਫਿਰ ਫੋਨ ਤੇ ਦੱਸ ਦੋਗੇ?
ਮੁੱਲ ਹਾਂ ਫੋਨ ਤੇ ਹੀ ਦੱਸ ਦਾਂਗੇ, ਜੇ ਕੋਈ ਵੀਰ ਭੈਣ ਫੋਨ ਲਾਊਗਾ ਫੋਨ ਤੇ ਦੱਸ ਦਾਂਗੇ ਜੀ।
ਹਾਂਜੀ, ਵੀ ਹੋਊ ਤਾਂ ਜਾਇਜ਼ ਜਾਇਜ਼ ਮੁੱਲ।
ਹਾਂ ਬਿਲਕੁਲ ਜਮਾਂ ਜਾਇਜ਼ ਹੋਊਗਾ ਜੀ।
ਹਾਂ, ਜਾਇਜ਼ ਮੁੱਲ ਕਰਿਓ, ਜਾਇਜ਼ ਦੇਣ ਲੈਣ ਵਾਲੀ ਗੱਲ, ਅਗਲਾ ਟਾਈਮ ਕੱਢ ਕੇ ਤੁਹਾਨੂੰ ਫੋਨ ਲਾਊਗਾ ਹਨਾ।
ਹਾਂਜੀ ਜਮਾਂ ਹੀ। ਨਹੀਂ ਨਹੀਂ, ਬਿਲਕੁਲ ਹੀ ਜਾਇਜ਼ ਕਰਾਂਗੇ, ਆਪਣਾ ਕੋਈ ਵਪਾਰ ਲੈਣ ਦਾ ਕੰਮ ਨਹੀਂ ਹੈਗਾ ਜੀ।
ਹਾਂਜੀ, ਵੀ ਇਹਦਾ ਮਸਲਾ ਇਹ ਹੁੰਦਾ ਵੀ ਜਿਹੜਾ ਵੀਡੀਓ ਤੇ ਬੰਦਾ ਕੰਮ ਵਾਲਾ ਹੀ ਫੋਨ ਲਾਊ ਤੁਹਾਨੂੰ, ਵੀ ਬਾਹਲਾ ਹਲਾਂ ਜਿਵੇਂ ਘਰੇ ਆਏ ਕੋਲ ਗਾਹਕ ਕੋਲੇ ਵਲਦੇ ਹੁੰਦੇ ਆ, ਉਵੇਂ ਜੇ ਨਾ ਵਲਿਓ।
ਹਾਂਜੀ ਹਾਂਜੀ, ਨਹੀਂ ਜੀ, ਨਹੀਂ ਨਹੀਂ, ਆਪਣਾ ਆਪਣਾ ਬਈ ਜੀ ਵਪਾਰ ਦਾ ਕੰਮ ਨਹੀਂ ਹੈਗਾ।
ਹਾਂ, ਐਂ ਜੀ ਕਰਿਓ ਵੀ ਬਾਈ। ਠੀਕ ਹੈ ਠੀਕ ਹੈ,
ਆਪਣਾ ਤਾਂ ਘਰ ਦੀਆਂ ਆਪਦੀਆਂ ਬੱਕਰੀਆਂ ਆਏ ਸਾਰੇ ਜਾਨਵਰ ਪਾਲੇ ਹੋਏ ਆ ਜੀ।
ਜਾਨਵਰ ਪਾਲੇ, ਘਰੇਲੂ ਕੰਮ ਆ ਆਪਣਾ ਨਾ।
ਹਾਂ, ਘਰੇਲੂ ਕੰਮ ਹੈ। ਹਾਂ, ਆਪਣਾ ਕੋਈ ਵਪਾਰ ਦਾ ਨਹੀਂ ਕੰਮ।
ਠੀਕ ਆ ਬਾਈ, ਬੱਚਾ ਚੰਗਾ ਹੂੰ। ਤੇ ਦੋ ਤੇ ਤੀਜਾ ਨੰਬਰ ਬਾਈ ਆ ਬੱਕਰੀ ਬੈਠੀ ਆ।
ਤੀਜੀ ਹਾਂ ਇਹ ਲਾਲ ਬੱਕਰੀ ਆ ਜੀ,
ਤੀਜਾ ਨੰਬਰ ਬਾਈ ਜੀ ਲਾਲ ਬੱਕਰੀ ਆ, ਇਹ ਦੰਦੀ ਕਿਵੇਂ ਆ ਬਾਈ?
ਇਹ ਪੂਰੇ ਦੰਦ ਆ ਜੀ।
ਠੀਕ ਹੈ ਜੀ।
ਪੂਰੇ ਦੰਦ ਆ ਬਾਈ, ਦੰਦ ਇਹਦੇ ਵੀ ਫਰੈਸ਼ ਆ, ਪੂਰੇ ਵਧੀਆ। ਤੇ ਸੂਆ ਕਿਹੜਾ ਸੂਣਾ ਨੇ?
ਸੂਆ ਐਤਕੀ ਤੀਜਾ ਸੂਆ ਸੂਣਾ ਜੀ।
ਕਿੰਨੇ ਟਾਈਮ ਦੀ ਗੱਭਣ ਹੋ ਗਈ?
ਇਹ ਦੋ ਮਹੀਨਿਆਂ ਦੀ ਗੱਭਣ ਹੈ ਜੀ, ਪੂਰੀ ਗਾਰੰਟੀ ਹੈ ਜੀ।
ਦੋ ਮਹੀਨੇ ਗਾਰੰਟੀ ਆ ਫੁੱਲ।
ਹਾਂ ਹਾਂ, ਹੱਥੀਂ ਲਵਾਈ ਆਪ।
ਠੀਕ ਆ ਜੀ। ਹੱਥੀਂ ਲਵਾਈ ਹੋਣੀ ਆਪਣੇ? ਠੀਕ ਆ ਬਾਈ।
ਹਾਂ, ਬੱਕਰਾ ਵੀ ਬਹੁਤ ਚੰਗਾ ਸੀਗਾ ਜਿਹੜੇ ਤੋਂ ਬਣੀ ਆ, ਵਧੀਆ ਬੱਕਰੇ ਤੋਂ, ਮਤਲਬ ਪੂਰਾ ਵਧੀਆ ਬੱਕਰਾ ਸੀਗਾ ਜਿਹੜੇ ਤੋਂ ਬਣੀ ਵੀ ਹੈ ਜੀ।
ਤਿੰਨ। ਠੀਕ ਹੈ, ਠੀਕ ਹੈ, ਠੀਕ ਹੈ ਜੀ। ਤੇ ਪਿਛਲਾ ਸੂਆ ਆਪਣੇ ਘਰੇ ਸੂਈ ਸੀ ਫਿਰ?
ਹਾਂ, ਆਪਣੇ ਕੋਲ ਸੂਏ ਦੋ ਬੱਚੇ ਦਿੰਦੀ ਹੈ ਜੀ।
ਦੋ ਬੱਚੇ ਦਿੰਦੀ ਹੈ।
ਹਾਂ, ਦੋ ਹੀ ਦਿੰਦੀ ਹੈ।
ਠੀਕ ਹੈ। ਪਿਛਲੇ ਫਿਰ ਬੱਚੇ ਵੇਚਤੇ ਸੀ ਤੇ
ਬੱਚੇ ਇੱਕ ਬੱਕਰਾ ਦਾ ਵੇਚਤਾ ਸੀਗਾ, ਇੱਕ ਪੱਠ ਹੈਗੀ ਹੈ ਜੀ।
ਇੱਕ ਪੱਠ ਦੀ ਆਹ ਵੇਖ ਬਾਈ, ਪਿਛਲੇ ਸੂਏ ਦੀ ਪੱਠ ਆ, ਬੱਚੇ ਬਹੁਤ ਚੰਗੇ ਦਿੰਦੀ ਹੈ ਹਨਾ।
ਆਹ ਪੱਠ ਹੈ ਜੀ ਇਹਦੀ। ਹਾਂ, ਬੱਚੇ ਬਹੁਤ ਸੋਹਣੇ ਦਿੰਦੀ ਹੈ, ਬੱਕਰਾ ਵੀ ਲੈ।
ਪੱਠ ਇੱਕ ਨੰਬਰ ਆ ਹਨਾ। ਇਹਦਾ ਫਿਰ ਤੁਸੀਂ ਇਹਨੇ ਰੱਖ ਲਾਂਗੇ, ਨਿਸ਼ਾਨੀ ਰੱਖਣੀ ਇਹਦੀ।
ਇਹ ਘਰੇ ਰੱਖਾਂਗੇ ਜੀ। ਹਾਂ ਜੀ ਹਾਂ, ਇਹ ਰੱਖ।
ਠੀਕ ਹੈ, ਠੀਕ ਹੈ। ਲੈ ਬਾਈ ਜੀ, ਪੱਠ ਬਹੁਤ ਚੰਗੀ ਆ, ਬੱਚੇ ਬਹੁਤ ਚੰਗੇ ਸੂੰਦੀ ਆ ਵਿਚਾਰੀ ਕਰਮਾਂ ਵਾਲੀ। ਤੇ ਇਹ ਬੱਕਰਾ ਵੇਚਤਾ ਤੇ ਪੱਠ ਬਾਈ ਜੀ ਨੇ ਰੱਖ ਲਈ ਸੀਗੀ। ਆਹ ਪੱਠ ਇਹਦੀ ਆ। ਤੇ ਚੌਥਾ ਨੰਬਰ ਪੱਠ ਫਿਰ ਆਹ
ਹਾਂ ਜੀ, ਇਹ ਚੌਥਾ ਨੰਬਰ ਤੇ ਹੈ।
ਚੌਥਾ ਨੰਬਰ ਬਾਈ ਜੀ ਪੱਠ ਖੀਰੀ ਆ ਦੰਦੀ ਕਿ ਦੋਂਦੀ?
ਇਹ ਮੇਰੇ ਖਿਆਲ ਦੋ ਦੰਦ ਹੋ ਗਈ ਜੀ।
ਲਓ ਬਾਈ ਜੀ, ਦੋ ਦੰਦ ਪੱਠ ਆ। ਇਹ ਦੋਨੇ ਭੈਣ ਭਰਾ ਹੀ ਆ ਬੱਕਰਾ ਦੇ ਕਿ?
ਹਾਂ ਜੀ, ਇਹ ਦੋਨੇ ਭੈਣ ਭਰਾ ਹੀ ਹੈ ਜੀ।
ਠੀਕ ਆ, ਇਹ ਦੋਨੇ ਸਕੇ ਭੈਣ ਭਰਾ।
ਹਾਂ, ਸਕੇ ਭੈਣ ਭਰਾ।
ਠੀਕ ਆ ਬਾਈ, ਇਹਦਾ ਹਜੇ ਕ੍ਰਾਸ ਨਹੀਂ ਹੋਈ ਹੋਣੀ।
ਨਹੀਂ ਜੀ, ਨਹੀਂ ਕ੍ਰਾਸ ਨਹੀਂ ਹੋਈ, ਨਹੀਂ ਹਜੇ ਨਹੀਂ।
ਠੀਕ ਆ ਬਾਈ। ਪੱਠ ਬਾਈ ਇਹ ਵੀ ਬਹੁਤ ਚੰਗੀ ਆ, ਕਾਲੀ ਡੱਬੀ ਆ।
ਹਾਂ, ਇਹ ਵੀ ਕੰਨਾਂ ਕੁਨਾਂ ਦੀ ਲੈਂਥ ਵਧੀਆ, ਸਿੰਗੀ ਸੁੰਗੀ ਵਧੀਆ, ਅੱਖ ਚਿੱਟੀ ਹੈ ਜੀ।
ਠੀਕ ਆ ਬਾਈ ਜੀ। ਰੰਗ ਗੱਲ ਕਰੀਏ ਤਾਂ ਤਿੰਨ ਰੰਗ ਆਉਂਦੇ ਆ ਪੱਠ ਦੇ ਵਿੱਚ, ਕਿਸੇ ਵੀ ਰੰਗ ਦੇ ਬੱਚੇ ਸੂ ਸਕਦੀ ਆ ਇਹ। ਪੂਰੀ ਸੋਹਣੀ ਸੁਨੱਖੀ ਆ, ਚਮੜੀ ਝੁੰਡੀ ਬਹੁਤ ਚੰਗੀ ਆ ਹਨਾ।
ਹਾਂ ਜੀ ਹਾਂ ਜੀ ਹਾਂ, ਵਧੀਆ ਜੀ।
ਸਫਾਈ ਬਾਈ ਤੁਹਾਡੀ ਬਹੁਤ ਵਧੀਆ।
ਹਾਂ ਜੀ, ਸਫਾਈ ਘਰੇ ਆਪ ਹੀ ਕਰਦੇ ਆ ਜੀ ਸਫਾਈ।
ਤੇ ਠੀਕ ਆ ਬਾਈ। ਤੇ ਨਾਗ ਫਿਰ ਆਪਣੇ ਕੋਲੇ ਚਾਰ ਸੀ ਹਨਾ?
ਹਾਂਜੀ ਹਾਂ, ਚਾਰ ਲੱਖ ਸੇਲ ਕਰ ਲਿਆ ਜੀ ਹੁਣ।
ਚਾਰ ਨਾਗ ਸੀ। ਚਾਰੇ ਨਾਗ ਬਾਈ ਜੀ ਤੁਹਾਨੂੰ ਵਿਖਾਤੇ ਆ। ਚਾਰਾਂ ਨਗਾਂ ਦੇ ਵਿੱਚੋਂ ਕਿਸੇ ਵੀਰ ਦੇ ਕੋਈ ਵੀ ਨਾਗ ਪਸੰਦ ਆਵੇ ਤੇ ਬਾਈ ਜੀ ਹੁਣ ਦਾ ਨੰਬਰ ਸਕਰੀਨ ਦੇ ਉੱਤੇ ਚੱਲੂਗਾ। ਬਾਈ ਜੀ ਚੱਲਦੇ ਨੰਬਰ ਤੇ ਸੰਪਰਕ ਕਰ ਲਿਓ। ਆਪਣੀ ਬਾਈ ਵੀਡੀਓ ਵਧੀਆ ਲੱਗੇ ਅੱਗੇ ਸ਼ੇਅਰ ਕਰ ਦਿਓ, ਲਾਈਕ ਕਰ ਲਿਓ, ਚੈਨਲ ਨੂੰ ਕਿਰਪਾ ਕਰਕੇ ਸਬਸਕ੍ਰਾਈਬ ਕਰਿਓ।
ਨੰਬਰ ਵੀ ਬੋਲ।
ਤੇ ਮੋਬਾਈਲ ਨੰਬਰ ਬਾਈ ਜੀ ਤੁਹਾਨੂੰ ਪੁੱਛ ਦਿੰਦੇ ਆਪਾਂ। ਬਾਈ ਜੀ ਮੋਬਾਈਲ ਨੰਬਰ ਦੱਸਿਓ ਆਪਣਾ।
ਮੋਬਾਈਲ ਨੰਬਰ ਮੇਰਾ ਹੈਗਾ ਜੀ ਚੁਰਾਨਵੇਂ ਛੇ ਚਾਲੀ ਜ਼ੀਰੋ ਪੈਂਤੀ ਤੇਰਾਂ ਜੀ।
ਹਾਂਜੀ ਠੀਕ ਹੈ, ਇੱਕ ਵਾਰੀ ਫੇਰ ਦੱਸ ਦਿਓ ਜੀ।
ਚੁਰਾਨਵੇਂ ਛੇ ਸੌ ਚਾਲੀ ਜ਼ੀਰੋ ਪੈਂਤੀ ਤੇਰਾਂ।
ਹਾਂਜੀ। ਲਓ ਬਾਈ ਜੀ, ਇਹ ਬਾਈ ਜੀ ਦਾ ਮੋਬਾਈਲ ਨੰਬਰ ਆ, ਸਕਰੀਨ ਦੇ ਥੱਲੇ ਪਾਸੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ। ਆਪਣੀ ਵੀਡੀਓ ਵਧੀਆ ਲੱਗੇ ਕਿ ਸ਼ੇਅਰ ਕਰ ਦਿਓ, ਲਾਈਕ ਕਰ ਲਿਓ, ਚੈਨਲ ਨੂੰ ਕਿਰਪਾ ਕਰਕੇ ਸਬਸਕ੍ਰਾਈਬ ਕਰ ਲਿਓ। ਤੇ ਤੋਰ ਚਾਲ ਕਰਕੇ ਵਿਖਾਉਣੀ ਕਿ ਲੋੜ ਹੀ ਨਹੀਂ ਬਸ ਅਸੀਂ ਜੇ ਤੋਰਨਾ ਤੋਰ ਦੇ ਮੜੀਆਂ ਬਾਹਰ ਨੂੰ।
ਦੇਖ ਲਓ ਜੀ, ਵਿਖਾਉਣੀ ਦਾ।
ਲਓ ਬਾਈ ਤੋਰ ਕੇ ਵੀ ਤੁਹਾਨੂੰ ਵਿਖਾ ਦਿੰਨੇ ਆ। ਲਓ ਬਾਈ ਜੀ, ਮਾਲ ਦੀ ਤੁਹਾਨੂੰ ਤੋਰ ਚਾਲ ਵੀ ਤੁਹਾਨੂੰ ਚੈੱਕ ਕਰਾਉਣੇ ਆ।
ਚੱਲ
ਤਸੱਲੀ ਪਰਖ ਵੀਰੇ ਕਰ ਲਓ, ਇਹਨੂੰ ਵੀ ਕੱਢ ਦੇ ਬੱਕਰੀ ਨੂੰ ਬਾਹਰ। ਮਾਲ ਬਾਈ ਜੀ ਬਾਈ ਜੀ ਕੋਲੇ ਇੱਕ ਨੰਬਰ ਆ, ਪੂਰਾ ਸੋਹਣਾ ਸੁਨੱਖਾ ਮਾਲ ਆ, ਪੂਰੀ ਫੁੱਲ ਵਧੀਆ ਕੁਆਲਿਟੀ ਦਾ ਬਾਈ ਜੀ, ਚੰਗਾ ਮਾਲ ਆ। ਬਾਰੀ ਖੋਲ ਦੋ, ਬਾਹਰ ਜਾ ਵੜਨਗੇ ਸਰ। ਤੇ ਵੀਡੀਓ ਬਾਈ ਜੀ ਐਂਡ ਤੀਕ ਸਿਰੇ ਤੀਕ ਜਰੂਰ ਵੇਖ ਲਿਓ। ਬਾਥਰੂਮ ਕਰਨ ਲੱਗ ਗਈ ਨਾ ਮੂਰੇ ਜਿਹੜਾ ਛੱਡੇ ਮਾਲ ਨੂੰ ਹੱਕ ਦੇ ਡੰਡੇ ਨਾਲ ਹੱਕ ਦੇ। ਲਓ ਜੀ ਤੋਰ ਚਾਲ ਬਾਈ ਚੈੱਕ ਕਰੋ ਇਹਨਾਂ ਦੀ।
ਚਲੋ ਜੀ,
ਸੋਹਣੇ ਸੁਨੱਖਾ ਮਾਲ ਬਾਈ ਜੀ ਕੋਲੇ, ਸਰਦਾਰ ਬੰਦਾ ਬਾਈ ਜੀ, ਘਰ ਦਾ ਹੀ ਮਾਲ ਆ ਕੋਈ।
ਚੱਲ
ਤੇ ਬਾਈ ਜੀ ਆਂਦਾ ਇੱਕ ਏਟੀਐਮ ਹੀ ਆ, ਕਹਿੰਦਾ ਜਦੋਂ ਵੀ ਲੋੜ ਹੁੰਦੀ ਆ ਉਹਦੇ ਵਿੱਚੋਂ ਦੋ ਨਾਗ ਵੇਚ, ਚਾਰ ਨਾਗ ਵੇਚ ਤੇ ਨਜ਼ਾਰੇ ਆ ਕਹਿੰਦਾ ਬਾਈ ਜੀ।
ਪੂਰਾ ਵਧੀਆ ਸੋਹਣਾ ਸੁਨੱਖਾ ਮਾਲ ਆ ਬਾਈ ਕੋਲੇ। ਲਓ ਬਾਈ ਜੀ, ਬਾਈ ਜੀ ਦੀ ਵੀਡੀਓ ਤੁਹਾਨੂੰ ਸਾਰੀ ਸਿਰੇ ਤੇ ਕਵਰ ਕਰਕੇ ਵਿਖਾਤੀ ਆ ਤੇ ਬਾਈ ਜੀ ਦਾ ਮੋਬਾਈਲ ਨੰਬਰ ਪੁੱਛਤਾ। ਇੱਕ ਵਾਰੀ ਮੋਬਾਈਲ ਨੰਬਰ ਫੇਰ ਦੱਸ ਦਿਓ।
ਚੁਰਾਨਵੇਂ ਛੇ ਚਾਲੀ ਜ਼ੀਰੋ ਪੈਂਤੀ ਤੇਰਾਂ।
ਹਾਂਜੀ, ਇਹ ਬਾਈ ਜੀ ਦਾ ਮੋਬਾਈਲ ਨੰਬਰ ਆ ਬਾਈ ਜੀ, ਸਕਰੀਨ ਦੇ ਥੱਲੜੇ ਪਾਸੇ ਚੱਲੂਗਾ, ਇਹ ਤੇ ਵੀਰੇ ਸੰਪਰਕ ਕਰ ਲਿਓ।